ਪੰਜਾਬੀ ਗਾਇਕ ਤੇਜੀ ਕਾਹਲੋਂ ਦੇ ਉੱਪਰ ਇਹ ਕਾਤਲਾਨਾ ਹਮਲਾ ਕੀਤਾ ਗਿਆ ਹੈ। ਰੋਹਿਤ ਗੋਦਾਰਾ ਗੈਂਗ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ, ਜਿਸ ਦੀ ਪੋਸਟ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਜੰਗਲ ਦੀ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀ ਹੈ। ਇਸ ਪੋਸਟ ਦੇ ਵਿੱਚ ਉਹਨਾਂ ਦੇ ਵੱਲੋਂ ਸਾਫ਼ ਤੇ ਸਪਸ਼ਟ ਰੂਪ ਦੇ ਵਿੱਚ ਲਿਖਿਆ ਗਿਆ ਹੈ ਕਿ ਸਾਡੇ ਐਂਟੀ ਧੜੇ ਨੂੰ ਇਸ ਪੰਜਾਬੀ ਗਾਇਕ ਦੇ ਵੱਲੋਂ ਮਦਦ ਮਦਾਦ ਕੀਤੀ ਜਾ ਰਹੀ ਸੀ, ਪੈਸੇ ਧੇਲੇ ਦੇ ਨਾਲ ਉਹਨਾਂ ਦੀ ਹਮਾਕਤ ਕੀਤੀ ਜਾ ਰਹੀ ਸੀ, ਇਸ ਕਰਕੇ ਇਸ ਦੇ ਉੱਪਰ ਇਹ ਕਾਤਲਾਨਾ ਹਮਲਾ ਕੀਤਾ ਗਿਆ ਹੈ। ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਦਿਨਾਂ ਦੇ ਵਿੱਚ ਕੈਪਸ ਕੈਫੇ ਜਿਹੜਾ ਹੈ, ਅ, ਸਰੀ ਦੇ ਵਿੱਚ, ਉਸ ਦੇ ਉੱਪਰ ਵੀ ਹਮਲਾ ਹੋਇਆ ਸੀ, ਉਸ ਦੇ ਉੱਪਰ ਵੀ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ ਸੀ। ਕਪਿਲ ਸ਼ਰਮਾ ਦਾ ਇਹ ਕੈਫੇ ਹੈ। ਲਗਾਤਾਰ ਕੈਨੇਡਾ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਇਹਨਾਂ ਗੈਂਗਸਟਰਾਂ ਦੇ ਵੱਲੋਂ ਅ, ਤਬਾਹੀ ਜਿਹੜੀ ਆ ਮਚਾਈ ਜਾ ਰਹੀ ਹੈ ਜਾਂ ਫਿਰ ਇਸ ਤਰੀਕੇ ਦੀਆਂ ਅਣਸੁਖਾਵੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿੱਥੇ ਹੁਣ ਇਹ ਤਾਜ਼ੀ ਘਟਨਾ ਤੇਜ਼ੀ ਕਾਹਲੋਂ ਦੇ ਨਾਲ ਵਾਪਰੀ ਹੈ। ਤੇਜ਼ੀ ਕਾਹਲੋਂ ਉਹੀ ਗਾਇਕ ਹੈ ਜਿਸ ਦੇ ਵੱਲੋਂ ਮਿੱਠੀ ਜੇਲ੍ਹ ਗਾਣੇ ਦੇ ਨਾਲ ਨਾਮਣਾ ਖੱਟਿਆ ਗਿਆ ਸੀ। ਹਰੇਕ ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲਾ ਵਿਅਕਤੀ ਵਿਸ਼ੇਸ਼ ਤੇਜੀ ਕਾਹਲੋਂ ਦੇ ਬਾਰੇ ਜਾਣਦਾ ਹੈ। ਕੈਨੇਡਾ ਦੇ ਵਿੱਚ ਉਹ ਰਹਿੰਦਾ ਸੀ। ਕੈਨੇਡਾ ਦੇ ਵਿੱਚ ਹੀ ਇਸ ਦੇ ਵੱਲੋਂ ਜਿੱਥੇ ਗਾਇਕੀ ਖੇਤਰ ਦੇ ਵਿੱਚ ਵਿਚਰਿਆ ਜਾ ਰਿਹਾ ਸੀ, ਉੱਥੇ ਆਪਣਾ ਬਹੁਤ ਸਾਰਾ ਕਾਰੋਬਾਰ ਵੀ ਇਸ ਦੇ ਵੱਲੋਂ ਸਾਂਭਿਆ ਤੇ ਸੰਭਾਲਿਆ ਜਾ ਰਿਹਾ ਸੀ ਤੇ ਬੀਤੀ ਰਾਤ ਇਸ ਦੇ ਉੱਪਰ ਇਹ ਕਾਤਲਾਨਾ ਹਮਲਾ ਹੋਇਆ ਹੈ। ਪੇਟ ਦੇ ਵਿੱਚ ਕਈ ਗੋਲੀਆਂ ਲੱਗਣ ਦਾ ਸਮਾਚਾਰ ਜਿਹੜਾ ਉਹ ਪ੍ਰਾਪਤ ਹੋ ਰਿਹਾ ਤੇ ਇਸ ਵਕਤ ਹੁਣ ਤੱਕ ਦੀਆਂ ਮਿਲੀਆਂ ਜਾਣਕਾਰੀਆਂ ਮੁਤਾਬਕ ਗੰਭੀਰ ਰੂਪ ਦੇ ਵਿੱਚ ਤੇਜੀ ਕਾਹਲੋਂ ਜ਼ਖਮੀ ਹੈ ਤੇ ਵੱਖ-ਵੱਖ ਤਰੀਕੇ ਦੇ ਨਾਲ ਪੁਲਿਸ ਜਿਹੜੀ ਆ ਉਹ ਜਾਂਚ ਕਰ ਰਹੀ ਹੈ।